ਹਾਂਜੀ, ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਅਧਿਆਪਕ ਸ਼੍ਰੀਮਾਨ ਅਵਤਾਰ ਸਿੰਘ ਜੀ, ਸਮੂਹ ਸਟਾਫ, ਪਿਆਰੇ ਵਿਦਿਆਰਥੀਓ ਔਰ ਸਾਡੇ ਦਰਮਿਆਨ ਪਹੁੰਚੇ ਹੋਏ ਪਿੰਡ ਦੇ ਪਤਵੰਤੇ ਸੱਜਣੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣੇ ਹਾਂ। ਰਲ ਮਿਲ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਵਿਦਿਆਰਥੀਓ, ਅੱਜ ਤੁਹਾਡੇ ਦਰਮਿਆਨ ਸਾਡੇ ਬਾਬਾ ਜੀ ਪਹੁੰਚੇ ਨੇ। ਇਹਨਾਂ ਦਾ ਨਾਮ ਮੇਜਰ ਸਿੰਘ ਜੀ ਖਾਲਸਾ, ਜੋ ਕਿ ਨਾਨਕ 13 13 ਸੁਸਾਇਟੀ ਦੇ ਪ੍ਰਧਾਨ ਨੇ। ਉਹਨਾਂ ਦੇ ਨਾਲ ਸਮੂਹ ਮੈਂਬਰ ਸਾਹਿਬਾਨ, ਜੋ ਕਿ ਪਿੰਡ ਦੇ ਪਤਵੰਤੇ ਨੇ, ਮੋਹਤਬਾਰ ਇਨਸਾਨ ਨੇ। ਸੋ ਇਹਨਾਂ ਦਾ ਜੋ ਮੁੱਖ ਮਕਸਦ ਹੈ ਆਪਣੀ ਜ਼ਿੰਦਗੀ ਦੇ ਵਿੱਚ, ਉਹ ਦੀਨ ਦੁਖੀਆਂ ਦੀ ਹਰ ਤਰ੍ਹਾਂ ਦੀ ਸੰਭਵ ਸਹਾਇਤਾ ਕਰਨਾ ਹੈ। ਔਰ ਜਿਵੇਂ ਪਿੱਛੇ ਜੇ ਤੁਹਾਨੂੰ ਮੈਂ ਯਾਦ ਕਰਾਉਣਾ, ਤੁਸੀਂ ਸੁਣਿਆ ਹੋਵੇਗਾ, ਹਿਮਾਚਲ ਦੇ ਵਿੱਚ ਬੱਦਲ ਫਟੇ ਸਨ ਬੜੂ ਸਾਹਿਬ, ਉੱਥੇ ਵੀ ਤੁਹਾਡੇ ਵਾਂਗ ਬਹੁਤ ਸਾਰੇ ਬੱਚੇ ਪੜ੍ਹਦੇ ਨੇ। ਸੋ ਉਹਨਾਂ ਤੇ ਉਸ ਸਮੇਂ ਮੁਸੀਬਤ ਦਾ ਇੱਕ ਪਹਾੜ ਗਿਰਿਆ ਸੀ। ਸੋ ਉਸ ਸਮੇਂ ਦੇ ਵਿੱਚ ਵੀ ਬਾਬਾ ਜੀ ਇੱਥੋਂ ਉਹਨਾਂ ਬੱਚਿਆਂ ਲਈ ਹਰ ਸੰਭਵ ਸਹਾਇਤਾ ਲੈ ਕੇ ਉੱਥੇ ਪਹੁੰਚੇ ਸਨ। ਜੋ ਉੱਥੇ ਹੋਰ ਲੋਕ ਸਨ ਜਿਨ੍ਹਾਂ ਨੂੰ ਕੰਬਲਾਂ ਦੀ ਜ਼ਰੂਰਤ ਸੀ, ਦਵਾਈਆਂ ਦੀ ਜ਼ਰੂਰਤ ਸੀ, ਖਾਣ ਪੀਣ ਦੀਆਂ ਵਸਤੂਆਂ ਦੀ ਜ਼ਰੂਰਤ ਸੀ, ਸੋ ਹਰ ਚੀਜ਼ ਇਹ ਬਾਬਾ ਜੀ ਨੇ ਉਹਨਾਂ ਤੱਕ ਪਹੁੰਚਾਈ। ਸੋ ਮੈਂ ਸਮਝਦਾ ਹਾਂ ਕਿ ਮਾਨਵਤਾ ਦੀ ਸਭ ਤੋਂ ਵੱਡੀ ਸੇਵਾ ਇਹੀ ਹੁੰਦੀ ਹੈ ਕਿ ਇੱਕ ਇਨਸਾਨ ਜਦੋਂ ਦੂਸਰੇ ਇਨਸਾਨ ਦੀ ਕਿਸੇ ਵੀ ਰੂਪ ਦੇ ਵਿੱਚ ਮਦਦ ਕਰਦਾ ਹੈ। ਸੋ ਪਿਆਰੇ ਵਿਦਿਆਰਥੀਓ, ਆਪਾਂ ਸਭ ਨੂੰ ਇਹ ਬਾਬਾ ਜੀ ਤੋਂ ਇਹ ਸੇਧ ਲੈਣੀ ਚਾਹੀਦੀ ਹੈ। ਸਾਨੂੰ ਇਹ ਬਹੁਤ ਵੱਡਾ ਮੈਸੇਜ ਛੱਡ ਰਹੇ ਨੇ ਕਿ ਹਰ ਇਨਸਾਨ ਨੂੰ ਦੀਨ ਦੁਖੀਏ ਦੀ, ਕਿਸੇ ਗਰੀਬ ਬੰਦੇ ਦੀ ਸਹਾਇਤਾ ਕਰਨੀ ਚਾਹੀਦੀ ਹੈ। ਔਰ ਹੁਣ ਇਹਨਾਂ ਦਾ ਪੂਰੇ, ਮਤਲਬ ਕਿ ਪੰਜਾਬ ਦੇ ਵਿੱਚ ਨਹੀਂ, ਪੂਰੇ ਇੰਡੀਆ ਲੈਵਲ ਤੇ ਸੁਸਾਇਟੀ ਹੈ ਜਿਹੜੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਹੀ ਹੈ, ਕਿਉਂਕਿ ਜਦੋਂ ਬਾਬਾ ਜੀ ਦੀ ਕੋਈ ਵੀ ਵੀਡੀਓ YouTube ਤੇ ਜਾਂ Facebook ਤੇ ਪੈਂਦੀ ਹੈ ਤਾਂ ਉਹਨੂੰ ਪੂਰੇ ਦੁਨੀਆ ਦੇ ਵਿੱਚ ਬੈਠੇ, ਬਾਹਰ ਫੋਰਨ ਕੰਟਰੀਜ਼ ਦੇ ਵਿੱਚ ਬੈਠੇ ਲੋਕ ਉਹਨਾਂ ਨੂੰ ਲਾਈਕ ਕਰਦੇ ਨੇ ਔਰ ਥੋੜ੍ਹੀ ਥੋੜ੍ਹੀ ਵਿੱਤੀ ਸਹਾਇਤਾ ਵੀ ਹੁਣ ਭੇਜ ਰਹੇ ਨੇ। ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਆਪਾਂ ਨੂੰ ਇਹਨਾਂ ਤੋਂ ਇਹੀ ਸੇਧ ਲੈਣੀ ਚਾਹੀਦੀ ਹੈ ਕਿ ਆਪਾਂ ਨੂੰ ਵੀ ਜੋ ਆਪਣੇ ਆਲੇ ਦੁਆਲੇ ਕੋਈ ਵੀ ਇਸ ਤਰ੍ਹਾਂ ਦਾ ਇਨਸਾਨ ਮਿਲਦਾ ਹੈ ਜਿਸ ਨੂੰ ਆਪਣੀ ਸਹਾਇਤਾ ਦੀ ਲੋੜ ਹੈ, ਸੋ ਜਿੰਨੇ ਕੁ ਜੋਗੇ ਆਪਾਂ ਹਾਂ, ਆਪਾਂ ਨੂੰ ਹਰ ਇੱਕ ਦੀ ਮਦਦ ਕਰਨੀ ਚਾਹੀਦੀ ਹੈ। ਬਾਬਾ ਜੀ ਨੇ ਬਹੁਤ ਸਾਰੇ ਬੱਚਿਆਂ ਨੂੰ ਟੂਰ ਲਗਵਾਏ ਜੋ ਕਿ ਫ੍ਰੀ ਆਫ ਕਾਸਟ ਸੀ। ਉਹਦੇ ਵਿੱਚ ਉਹ ਜਿਹੜੇ ਟੂਰ ਸੀ, ਉਹ ਵੀ ਆਪਾਂ ਨੂੰ ਇੱਕ ਬਹੁਤ ਵਧੀਆ ਸੇਧ ਦਿੰਦੇ ਸਨ। ਇਤਿਹਾਸਿਕ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕਰਵਾਏ ਜਾਂਦੇ ਸਨ ਬੱਚਿਆਂ ਨੂੰ। ਹੋਰ ਜੋ ਸਾਡੀਆਂ ਹਿਸਟੋਰੀਕਲ ਪਲੇਸਿਸ ਨੇ, ਉਹਨਾਂ ਨੂੰ ਦਿਖਾਇਆ ਜਾਂਦਾ ਸੀ ਤਾਂ ਕਿ ਵਿਦਿਆਰਥੀਆਂ ਦੀ ਗਿਆਨ ਦੇ ਵਿੱਚ ਵਾਧਾ ਹੋਵੇ। ਸੋ ਸਮਾਜ ਦੇ ਵਿੱਚ ਇਹਨਾਂ ਦਾ ਇੱਕ ਬਹੁਤ ਵੱਡਾ ਤੇ ਅਹਿਮ ਰੋਲ ਹੈ। ਹੁਣ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਇਹ ਬਾਬਾ ਜੀ ਹਰ ਸਕੂਲ ਦੇ ਵਿੱਚ, ਚਾਹੇ ਉਹ ਪ੍ਰਾਇਮਰੀ ਸਕੂਲ ਹੈ, ਸੈਕੰਡਰੀ ਸਕੂਲ ਹੈ, ਸਾਰੇ ਸਕੂਲਾਂ ਦੇ ਵਿੱਚ ਜਿੱਥੇ ਕਿਤੇ ਵੀ ਵਿਦਿਆਰਥੀ ਨੂੰ ਕਿਸੇ ਸਟੇਸ਼ਨਰੀ ਦੀ ਲੋੜ ਹੈ, ਸ਼ੂਜ਼ ਦੀ ਜ਼ਰੂਰਤ ਹੈ, ਕਿਤਾਬਾਂ ਦੀ ਜ਼ਰੂਰਤ ਹੈ, ਇਹ ਬਾਬਾ ਜੀ ਉਹਨਾਂ ਬੱਚਿਆਂ ਦੀ ਮਦਦ ਕਰਦੇ ਨੇ। ਸੋ ਮੈਂ ਕਹਿੰਦਾ ਕਿ ਬਾਬਾ ਜੀ ਲਈ ਤੇ ਇਹਨਾਂ ਦੇ ਜੋ ਮੈਂਬਰ ਆਪਣੇ ਦਰਮਿਆਨ ਅੱਜ ਪਹੁੰਚੇ ਨੇ, ਪਹਿਲਾਂ ਇਹਨਾਂ ਲਈ ਜ਼ੋਰਦਾਰ ਪਲੀਜ਼ ਕਲੈਪਿੰਗ ਕਰ ਦਿਓ ਜੀ, ਕਿਉਂਕਿ ਕੋਈ ਵੀ ਇਨਸਾਨ ਹੈ, ਉਹਨੇ ਇੱਥੋਂ ਕੁਛ ਨਹੀਂ ਲੈ ਕੇ ਜਾਣਾ। ਸੋ ਜੇ ਉਹਦੇ ਨਾਲ ਜਾਣਾ ਤਾਂ ਉਹਦੇ ਕੀਤੇ ਹੋਏ ਕਰਮ ਜਾਣੇ ਨੇ। ਸੋ ਇਹ ਬਾਬਾ ਜੀ ਜਿਸ ਤਰ੍ਹਾਂ ਦਸਵਾਂ ਦਸੌਂਧ ਕੱਢਿਆ ਜਾਂਦਾ ਸੀ ਆਪਣੀ ਕਮਾਈ ਦੇ ਵਿੱਚੋਂ ਕਿ ਲੋਕਾਂ ਦੀ ਮਦਦ ਕਰਨ ਲਈ ਜਾਂ ਕਿਸੇ ਰੂਪ ਦੇ ਵਿੱਚ, ਤੇ ਮੇਰਾ ਖਿਆਲ ਹੈ ਜਿੱਥੋਂ ਤੱਕ ਮੈਂ ਇਹਨਾਂ ਨੂੰ ਜਾਣਦਾ, ਬਾਬਾ ਜੀ ਦਸਵਾਂ ਨਹੀਂ ਬਲਕਿ 100 ਦਾ 100% ਹੀ ਦਸੌਂਧ ਕੱਢ ਰਹੇ ਨੇ। ਇਹ ਆਪਣੀ ਦੁਕਾਨ ਹੈ ਇਹਨਾਂ ਦੀ ਬਾਜ਼ਾਰ ਦੇ ਵਿੱਚ, ਤੁਸੀਂ ਸਾਰੇ ਹੀ ਜਾਣਦੇ ਹੋ। ਮੈਨੂੰ ਨਹੀਂ ਲੱਗਦਾ ਕਿ ਬਾਬਾ ਜੀ ਕੋਈ ਕਮਾਈ ਦਾ ਹਿੱਸਾ ਆਪਣੇ ਕੋਲੇ ਰੱਖਦੇ ਨੇ। ਉਹ ਸਾਰੇ ਆਪਣੀ ਜੇਬ ਦੇ ਵਿੱਚੋਂ, ਇਹਨਾਂ ਨੂੰ ਕੋਈ ਨਹੀਂ ਵੀ ਦਿੰਦਾ ਵਿੱਤੀ ਸਹਾਇਤਾ, ਤਾਂ ਇਹ ਆਪਣੀ ਜੇਬ ਦੇ ਵਿੱਚੋਂ ਸਾਰਾ ਖਰਚ ਕਰਕੇ ਇਸ ਤਰ੍ਹਾਂ ਸਮਾਜ ਦੇ ਵਿੱਚ ਲੋਕਾਂ ਦੀ ਮਦਦ ਕਰਦੇ ਰਹਿੰਦੇ ਨੇ। ਔਰ ਬੇਟਾ ਇਕੱਲੇ ਸਕੂਲ ਦੇ ਵਿੱਚ ਨਹੀਂ, ਸਪੋਜ਼ ਕਰੋ ਕਿਸੇ ਦਾ ਕੋਈ ਐਕਸੀਡੈਂਟ ਹੋਇਆ, ਕਿਸੇ ਨੂੰ ਕੋਈ ਸੀਰੀਅਸ ਡਿਜ਼ੀਜ਼ ਹੈ ਜੋ ਆਪਣਾ ਇਲਾਜ ਨਹੀਂ ਕਰਵਾ ਸਕਦੇ, ਮਤਲਬ ਕੋਈ ਵੀ ਦੀਨ ਦੁਖੀਆ ਬੰਦਾ ਹੈ ਜੋ, ਉਹਨਾਂ ਦੀ ਹਰ ਇੱਕ ਦੀ ਇਹ ਸਹਾਇਤਾ ਕਰਦੇ। ਤੇ ਪਿਆਰੇ ਵਿਦਿਆਰਥੀਓ, ਇੱਕ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਅਹਿਮ ਜੋ ਸਟੇਜ ਹੁੰਦੀ ਹੈ, ਉਹ ਵਿਦਿਆਰਥੀ ਜੀਵਨ ਹੁੰਦਾ, ਜੋ ਕਿ ਤੁਹਾਡਾ ਹੈ। ਹੁਣ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿੱਖ ਸਕਦੇ ਹੋ। ਸੋ ਮੈਂ ਤੁਹਾਨੂੰ ਇਹੀ ਰਿਕੁਐਸਟ ਕਰਾਂਗਾ ਕਿ ਤੁਹਾਡਾ ਬਹੁਤ ਵਧੀਆ ਸਟਾਫ ਹੈ, ਬਹੁਤ ਵਧੀਆ, ਤੁਹਾਨੂੰ ਵਧੀਆ ਤਰੀਕੇ ਨਾਲ ਸਾਰੇ ਸਟਾਫ ਮੈਂਬਰਸ ਮਿਹਨਤ ਕਰਵਾਉਂਦੇ ਨੇ। ਤੁਸੀਂ ਵੀ ਆਪਣੇ ਘਰ ਮਿਹਨਤ ਕਰੋ ਵੱਧ ਤੋਂ ਵੱਧ। ਤੁਹਾਡੇ ਪੇਰੈਂਟਸ ਦਾ ਵੀ ਇਹ ਰੋਲ ਹੈ ਕਿ ਉਹ ਟੀਚਰਸ ਨਾਲ ਕੋਆਪਰੇਟ ਕਰਨ। ਔਰ ਮੈਂ ਵਾਹਿਗੁਰੂ ਅੱਗੇ ਇਹੀ ਬੇਨਤੀ ਕਰਦਾ, ਰਿਕੁਐਸਟ ਕਰਦਾ ਕਿ ਤੁਸੀਂ ਪੜ੍ਹ ਲਿਖ ਕੇ ਆਪਣਾ, ਆਪਣੇ ਸਕੂਲ ਦਾ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੋ ਔਰ ਜ਼ਿੰਦਗੀ ਦੇ ਵਿੱਚ ਇਸੇ ਤਰ੍ਹਾਂ ਅੱਗੇ ਵਧਦੇ ਰਹੋ, ਕਿਉਂਕਿ ਤੁਹਾਡੇ ਪੇਰੈਂਟਸ ਨੂੰ, ਤੁਹਾਡੇ ਟੀਚਰਸ ਨੂੰ ਤੁਹਾਡੇ ਤੋਂ ਬਹੁਤ ਸਾਰੀਆਂ ਉਮੀਦਾਂ ਨੇ ਔਰ ਮੈਂ ਕਾਮਨਾ ਕਰਦਾ ਹਾਂ ਕਿ ਤੁਸੀਂ ਉਹਨਾਂ ਦੀਆਂ ਉਮੀਦਾਂ 'ਤੇ ਖਰੇ ਉਤਰੋਗੇ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਬਸ ਤੁਹਾਨੂੰ ਇਹੀ ਕਹਾਂਗਾ ਬੇਟਾ ਕਿ ਅੱਜ ਦੇ ਯੁੱਗ ਦੇ ਵਿੱਚ ਪੜ੍ਹਾਈ ਇੱਕ ਇਹੋ ਜਿਹੀ ਚੀਜ਼ ਹੈ ਜੋ ਬੰਦੇ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਂਦੀ ਹੈ। ਸੋ ਪੜ੍ਹ ਲਿਖ ਕੇ ਜ਼ਿੰਦਗੀ ਦੇ ਵਿੱਚ ਅੱਗੇ ਵਧੋ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਵਾਹਿਗੁਰੂ ਤੁਹਾਨੂੰ ਸੁਮੱਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।